ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਸੁਮਨ ਜੀ ਅੱਜ ਬਹੁਤ ਜ਼ਿਆਦਾ ਖੁਸ਼ ਸੀ। ਇੱਕ ਸਾਲ ਬਾਅਦ ਉਹਨਾਂ ਦਾ ਬੇਟਾ ਤੇ ਬਹੂ ਉਹਨਾਂ ਨੂੰ ਮਿਲਣ ਲਈ ਪਿੰਡ ਆਏ ਹੋਏ ਸੀ, ਜਾਂ ਇਹ ਕਹਿ ਲਵੋ ਕਿ ਸੁਮਨ ਜੀ ਦੇ ਪਤੀ ਰਜਿੰਦਰ ਜੀ ਦੀ ਮੌਤ ਤੋਂ ਬਾਅਦ ਅੱਜ ਪਹਿਲੀ ਵਾਰ ਉਹ ਦੋਵੇਂ ਪਿੰਡ ਆਏ ਸੀ। ਪਿਛਲੇ ਸਾਲ ਕਿਸੇ ਗੰਭੀਰ ਬਿਮਾਰੀ ਦੇ ਚੱਲਦੇ ਰਜਿੰਦਰ ਜੀ ਦੁਨੀਆ ਨੂੰ ਛੱਡ ਕੇ ਚਲੇ ਗਏ ਤੇ ਸੁਮਨ ਜੀ ਹੁਣ ਇਕੱਲੇ ਰਹਿ ਗਏ ਸੀ। ਵੈਸੇ ਤਾਂ ਉਹਨਾਂ ਦੀ ਇੱਕ ਧੀ ਵੀ ਸੀ, ਜਿਸ ਦਾ ਵਿਆਹ ਉਹਨਾਂ ਨੇ ਬੜੀ ਹੀ ਧੂਮ-ਧਾਮ ਨਾਲ ਕੀਤਾ ਸੀ, ਪਰ ਕੋਮਲ ਦੇ ਵੀ ਆਪਣੀ ਘਰ ਗ੍ਰਹਿਸਤੀ ਸੀ, ਇਸੇ ਲਈ ਸੁਮਨ ਜੀ ਉਹਨੂੰ ਪਰੇਸ਼ਾਨ ਕਰਨਾ ਨਹੀਂ ਚਾਹੁੰਦੇ ਸੀ। ਫਿਰ ਵੀ ਉਹ ਮਹੀਨੇ ਵਿੱਚ ਇੱਕ ਵਾਰ ਤਾਂ ਟਾਈਮ ਕੱਢ ਕੇ ਆਪਣੀ ਮਾਂ ਦਾ ਹਾਲ ਚਾਲ ਜਾਣਨ ਲਈ ਆ ਹੀ ਜਾਇਆ ਕਰਦੀ ਸੀ। ਪਰ ਉਸ ਦੀ ਗ੍ਰਹਿਸਤੀ ਵਿੱਚ ਕੋਈ ਸਮੱਸਿਆ ਨਾ ਆਵੇ, ਇਸੇ ਲਈ ਸੁਮਨ ਜੀ ਉਸ ਨੂੰ ਸਮਝਾਉਂਦੇ ਸੀ ਕਿ ਉਹ ਜ਼ਿਆਦਾ ਉਹਨਾਂ ਦੇ ਬਾਰੇ ਵਿੱਚ ਨਾ ਸੋਚੇ। ਪਰ ਉਹ ਕਹਿੰਦੀ, ਮਾਂ, ਮੈਂ ਮੰਨਦੀ ਹਾਂ ਵਿਆਹ ਤੋਂ ਬਾਅਦ ਕੁੜੀ ਦਾ ਸਹੁਰਾ ਪਰਿਵਾਰ ਉਸ ਦੀ ਪਹਿਲੀ ਜ਼ਿੰਮੇਵਾਰੀ ਆ, ਪਰ ਮਾਂ, ਮੈਂ ਵੀਰੇ ਤੇ ਭਾਬੀ ਦੇ ਭਰੋਸੇ ਤੇ ਤੁਹਾਨੂੰ ਨਹੀਂ ਛੱਡ ਸਕਦੀ। ਉਹਨਾਂ ਨੂੰ ਅਗਰ ਇੰਨੀ ਚਿੰਤਾ ਹੁੰਦੀ ਤਾਂ ਪਾਪਾ ਦੀ ਮੌਤ ਤੋਂ ਬਾਅਦ ਤੁਹਾਨੂੰ ਇਵੇਂ ਇਕੱਲਾ ਛੱਡ ਕੇ ਨਹੀਂ ਚਲੇ ਜਾਂਦੇ। ਤੇ ਫਿਰ ਉਹੀ ਨਹੀਂ, ਸਾਰੇ ਰਿਸ਼ਤੇਦਾਰ ਕਹਿੰਦੇ ਸੀ ਕਿ ਕਿੰਨਾ ਨਲਾਇਕ ਬੇਟਾ ਆ, ਇਕਲੌਤਾ ਪੁੱਤ ਆ, ਫਿਰ ਵੀ ਇੰਨੀ ਸ਼ਰਮ ਨਹੀਂ ਆ ਕਿ ਆਪਣੀ ਮਾਂ ਨੂੰ ਪਲਟ ਕੇ ਵੀ ਵੇਖ ਲਵੇ। ਪਰ ਸੁਮਨ ਜੀ ਨੇ ਜਿਵੇਂ ਹੀ ਬਹੂ ਬੇਟੇ ਦੀ ਸ਼ਕਲ ਵੇਖੀ, ਸਾਰੀਆਂ ਗੱਲਾਂ ਭੁੱਲ ਗਈ। ਯਾਦ ਸੀ ਤਾਂ ਬਸ ਇੰਨਾ ਕਿ ਦੇਰ ਨਾਲ ਹੀ ਸਹੀ ਮੇਰਾ ਬੇਟਾ ਮੈਨੂੰ ਲੈਣ ਲੈ ਕੇ ਜਾਣ ਲਈ ਤਾਂ ਆ ਗਿਆ। ਤੇ ਜਦੋਂ ਹਰਿੰਦਰ ਤੇ ਉਸ ਦੀ ਪਤਨੀ ਘਰ ਤੋਂ ਬਾਹਰ ਨਿਕਲੇ ਤਾਂ ਉਹਨਾਂ ਨੂੰ ਇਹ ਸਭ ਸੁਣਨ ਨੂੰ ਮਿਲਿਆ। ਹਰਿੰਦਰ ਆਪਣੇ ਦੋਸਤਾਂ ਨਾਲ ਮਿਲਿਆ ਤਾਂ ਉਹਨਾਂ ਨੇ ਕਿਹਾ, ਕਿੰਨਾ ਮਤਲਬੀ ਹੈ ਤੂੰ, ਤੇਰੀ ਮਾਂ ਦਾ ਤੇਰੇ ਇਲਾਵਾ ਹੈ ਹੀ ਕੌਣ, ਤੇ ਉਹਨਾਂ ਨੂੰ ਵੀ ਤੂੰ ਇੱਥੇ ਪਿੰਡ ਵਿੱਚ ਛੱਡ ਖੁਦ ਮਜ਼ੇ ਨਾਲ ਸ਼ਹਿਰ ਵਿੱਚ ਰਹਿ ਰਿਹਾ ਆ। ਉਹ ਪਿੰਡ ਵਿੱਚ ਜਿੱਥੇ ਵੀ ਗਿਆ ਉਹਨੂੰ ਇਹੀ ਤਾਨੇ ਸੁਣਨੇ ਪਏ। ਤੇ ਫਿਰ ਕਿਸੇ ਨੇ ਕੁਝ ਗਲਤ ਤਾਂ ਨਹੀਂ ਕਿਹਾ ਸੀ, ਸਭ ਸੱਚ ਹੀ ਤਾਂ ਕਹਿ ਰਹੇ ਸੀ, ਪਰ ਸੱਚਾਈ ਇੰਨੀ ਬੁਰੀ ਸੀ ਕਿ ਹਰਿੰਦਰ ਉਸ ਨੂੰ ਸਹਿਣ ਨਹੀਂ ਕਰ ਪਾ ਰਿਹਾ ਸੀ। ਦਰਅਸਲ ਉਹ ਘਰ ਤੇ ਕਰਜ਼ਾ ਲੈਣਾ ਚਾਹੁੰਦਾ ਸੀ ਜੋ ਕਿ ਮਾਂ ਦੇ ਨਾਮ ਤੇ ਸੀ, ਇਸੇ ਲਈ ਉਹ ਆਪਣੀ ਮਾਂ ਦੇ ਕੋਲ ਆਇਆ ਸੀ ਕੇਵਲ ਆਪਣੇ ਮਤਲਬ ਨਾਲ। ਤੇ ਜਦੋਂ ਉਸਨੇ ਆਪਣੇ ਲਈ ਲੋਕਾਂ ਕੋਲੋਂ ਇਹ ਸਭ ਸੁਣਿਆ ਤਾਂ ਗੁੱਸੇ ਵਿੱਚ ਆ ਕੇ ਉਹਨੇ ਕੁਝ ਸੋਚਿਆ ਤੇ ਘਰ ਆ ਕੇ ਆਪਣੀ ਪਤਨੀ ਨੂੰ ਕਿਹਾ, ਪੂਨਮ, ਆਪਾਂ ਅੱਜ ਸ਼ਾਮ ਨੂੰ ਹੀ ਸ਼ਹਿਰ ਦੇ ਲਈ ਨਿਕਲ ਜਾਵਾਂਗੇ, ਤੂੰ ਆਪਣਾ ਸਮਾਨ ਪੈਕ ਕਰ ਲਵੀਂ। ਫਿਰ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਤੇ ਬੋਲਿਆ, ਮਾਂ, ਤੁਸੀਂ ਵੀ ਮੇਰੇ ਨਾਲ ਸ਼ਹਿਰ ਚੱਲੋ, ਇੱਥੇ ਪਿੰਡ ਵਿੱਚ ਇਕੱਲੇ ਕਿਵੇਂ ਰਹਿ ਪਾਓਗੇ? ਇਹ ਸੁਣਦੇ ਹੀ ਜਿਵੇਂ ਸੁਮਨ ਜੀ ਖੁਸ਼ੀ ਦੇ ਮਾਰੇ ਫੁੱਲੀ ਨਹੀਂ ਸਮਾ ਰਹੀ ਸੀ। ਉਹ ਖੁਸ਼ੀ-ਖੁਸ਼ੀ ਆਪਣੇ ਕੱਪੜੇ ਬੰਨਣ ਲੱਗੀ। ਬਹੂ ਨੇ ਵੀ ਕੱਪੜੇ ਪੈਕ ਕਰਨ ਵਿੱਚ ਆਪਣੀ ਸੱਸ ਦੀ ਮਦਦ ਕੀਤੀ। ਸ਼ਾਮ ਨੂੰ ਬੇਟਾ ਤੇ ਬਹੂ ਦੋਵੇਂ ਆਪਣੀ ਮਾਂ ਨੂੰ ਲੈ ਕੇ ਸ਼ਹਿਰ ਦੇ ਲਈ ਨਿਕਲ ਗਏ। ਨਿਕਲਦੇ ਵਕਤ ਸੁਮਨ ਜੀ ਆਪਣੇ ਗਵਾਂਢੀਆਂ ਕੋਲੋਂ ਵਿਦਾ ਲੈਂਦੀ ਆ, ਦੇਖਿਆ ਭੈਣ, ਮੈਂ ਕਿਹਾ ਸੀ ਨਾ ਕਿ ਮੇਰਾ ਹਰਿੰਦਰ ਇਵੇਂ ਦਾ ਨਹੀਂ ਆ, ਉਹ ਮੈਨੂੰ ਲੈਣ ਜ਼ਰੂਰ ਆਵੇਗਾ, ਤੇ ਵੇਖਿਆ ਅੱਜ ਮੈਂ ਆਪਣੇ ਬੇਟੇ ਤੇ ਬਹੂ ਦੇ ਨਾਲ ਜਾ ਰਹੀ ਹਾਂ। ਹੁਣ ਮੈਨੂੰ ਵੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ ਤੇ ਮੇਰੇ ਕਾਰਨ ਮੇਰੀ ਬੱਚੀ ਕੋਮਲ ਜੋ ਇੰਨਾ ਪਰੇਸ਼ਾਨ ਹੁੰਦੀ ਸੀ, ਉਹ ਵੀ ਸਕੂਨ ਨਾਲ ਆਪਣੇ ਘਰ ਵਿੱਚ ਰਹਿ ਪਾਏਗੀ। ਅੱਛਾ ਭੈਣ, ਚੱਲਦੀ ਹਾਂ, ਕਹਿ ਕੇ ਸੁਮਨ ਜੀ ਆਪਣੇ ਬਹੂ ਤੇ ਬੇਟੇ ਦੇ ਨਾਲ ਸ਼ਹਿਰ ਦੇ ਲਈ ਨਿਕਲ ਗਈ। ਸਫ਼ਰ ਕਾਫੀ ਲੰਬਾ ਸੀ, ਇਸ ਲਈ ਹਰਿੰਦਰ ਨੇ ਰਸਤੇ ਵਿੱਚ ਇੱਕ ਢਾਬੇ ਤੇ ਗੱਡੀ ਰੋਕ ਦਿੱਤੀ ਤੇ ਬੋਲਿਆ, ਮਾਂ, ਤੁਸੀਂ ਖਾਣਾ ਖਾ ਲਓ, ਤੁਸੀਂ ਘਰ ਵੀ ਕੁਝ ਨਹੀਂ ਖਾਧਾ ਸੀ ਤੇ ਫਿਰ ਸਾਨੂੰ ਘਰ ਤੋਂ ਨਿਕਲੇ ਹੋਏ ਕਾਫੀ ਸਮਾਂ ਹੋ ਗਿਆ ਆ, ਹੁਣ ਤਾਂ ਤੁਹਾਨੂੰ ਭੁੱਖ ਵੀ ਲੱਗੀ ਹੋਵੇਗੀ। ਸੁਮਨ ਜੀ ਆਪਣੇ ਪ੍ਰਤੀ ਆਪਣੇ ਬੇਟੇ ਦਾ ਪਿਆਰ ਵੇਖ ਕੇ ਭਾਵੁਕ ਹੋ ਗਈ। ਉਹ ਬੋਲੀ, ਨਹੀਂ ਬੇਟਾ, ਮੈਂ ਤੇਰੇ ਨਾਲ ਹੀ ਖਾਣਾ ਖਾਵਾਂਗੀ, ਮੇਰੇ ਬੱਚੇ ਭੁੱਖੇ ਬੈਠੇ ਰਹਿਣ ਤੇ ਮੈਂ ਖਾਣਾ ਖਾਵਾਂ? ਨਹੀਂ, ਤੁਸੀਂ ਵੀ ਮੇਰੇ ਨਾਲ ਚੱਲੋ, ਆਪਾਂ ਸਾਰੇ ਇਕੱਠੇ ਖਾਣਾ ਖਾਵਾਂਗੇ, ਨਹੀਂ ਤਾਂ ਮੈਨੂੰ ਵੀ ਭੁੱਖ ਨਹੀਂ ਆ, ਮੈਂ ਵੀ ਘਰ ਜਾ ਕੇ ਹੀ ਖਾਣਾ ਖਾਵਾਂਗੀ। ਹਰਿੰਦਰ ਨੇ ਬਹੁਤ ਕੋਸ਼ਿਸ਼ ਕੀਤੀ ਸੁਮਨ ਜੀ ਖਾਣਾ ਖਾਣ ਦੇ ਲਈ ਉੱਥੇ ਉਤਰ ਜਾਣ, ਪਰ ਉਹ ਆਪਣੇ ਬੇਟੇ ਦੇ ਪਿਆਰ ਵਿੱਚ ਕਿਤੇ ਨਹੀਂ ਗਈ ਤੇ ਹਰਿੰਦਰ ਨੂੰ ਵੀ ਉਤਰ ਕੇ ਜਾਣਾ ਹੀ ਪਿਆ, ਕਿਉਂਕਿ ਹਰਿੰਦਰ ਨੂੰ ਤਾਂ ਆਪਣਾ ਕੰਮ ਕਢਵਾਉਣਾ ਸੀ। ਉਹ ਬੜੀ ਨਿਮਰਤਾ ਦੇ ਨਾਲ ਗੱਡੀ ਵਿੱਚੋਂ ਉਤਰ ਕੇ ਮਾਂ ਦੇ ਨਾਲ ਖਾਣਾ ਖਾਣ ਗਿਆ ਤੇ ਨਾਲ ਹੀ ਉਸ ਦੀ ਪਤਨੀ ਵੀ। ਤਿੰਨਾਂ ਨੇ ਉੱਥੇ ਖਾਣਾ ਖਾਧਾ ਤੇ ਉੱਥੋਂ ਨਿਕਲ ਪਏ। ਦੇਰ ਰਾਤ ਤਿੰਨੇ ਜਣੇ ਘਰ ਪਹੁੰਚੇ ਸੀ, ਇਸ ਲਈ ਘਰ ਜਾ ਕੇ ਇਵੇਂ ਹੀ ਸੌਂ ਗਏ। ਸਵੇਰੇ ਉੱਠੇ ਤਾਂ ਬਹੂ ਨੇ ਸੁਮਨ ਜੀ ਨੂੰ ਬਹੁਤ ਵਧੀਆ ਨਾਸ਼ਤਾ ਬਣਾ ਕੇ ਖਵਾਇਆ ਤੇ ਖੂਬ ਸੇਵਾ ਪਾਣੀ ਕੀਤੀ। ਇਵੇਂ ਹੀ ਕਈ ਦਿਨ ਨਿਕਲ ਗਏ। ਉਹ ਬਹੁਤ ਖੁਸ਼ ਸੀ, ਬਹੂ ਵੀ ਚੰਗੀ ਸੀ, ਖੂਬ ਸੇਵਾ ਕਰਦੀ ਸੀ। ਪੰਜਵੇਂ ਦਿਨ ਹਰਿੰਦਰ ਮਾਂ ਨੂੰ ਕਹਿਣ ਲੱਗਾ, ਮਾਂ, ਹੁਣ ਤਾਂ ਤੁਸੀਂ ਇੱਥੇ ਰਹਿਣ ਲੱਗੇ ਹੋ, ਪਿੰਡ ਵਾਲਾ ਮਕਾਨ ਖਾਲੀ ਹੀ ਤਾਂ ਰਹਿੰਦਾ ਆ। ਮੈਂ ਸੋਚ ਰਿਹਾ ਸੀ ਕਿਉਂ ਨਾ ਉਸ ਮਕਾਨ ਨੂੰ ਵੇਚ ਦਿੱਤਾ ਜਾਵੇ, ਫਿਰ ਉਸਦੇ ਪੈਸਿਆਂ ਨਾਲ ਮੈਂ ਇੱਥੇ ਛੋਟਾ ਜਿਹਾ ਬਿਜ਼ਨਸ ਸਟਾਰਟ ਕਰ ਲਵਾਂਗਾ। ਪਹਿਲਾਂ ਸੁਮਨ ਜੀ ਨੇ ਮਨਾ ਕਰ ਦਿੱਤਾ, ਪਰ ਹਰਿੰਦਰ ਦੇ ਜ਼ੋਰ ਦੇਣ ਤੇ ਉਹ ਮੰਨ ਗਈ। ਸੁਮਨ ਜੀ ਨੇ ਸੋਚਿਆ ਕਿ ਹੁਣ ਤਾਂ ਬਹੂ ਬੇਟੇ ਦੇ ਕੋਲ ਹੀ ਰਹਿਣਾ ਆ, ਫਿਰ ਘਰ ਦਾ ਕੀ ਆ, ਜਿੱਥੇ ਪਰਿਵਾਰ ਦੇ ਨਾਲ ਰਹੀਏ ਉੱਥੇ ਹੀ ਘਰ ਬਣ ਜਾਂਦਾ ਆ।
ਇਹ ਸੋਚ ਸ਼ਾਇਦ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਪ੍ਰਾਪਰਟੀ ਆਪਣੇ ਨਾਮ ਕਰਨ ਤੋਂ ਬਾਅਦ ਉਹ ਬੋਲਿਆ, ਮਾਂ ਚੱਲ ਤੈਨੂੰ ਮੰਦਰ ਘੁਮਾ ਲਿਆਉਂਦਾ ਹਾਂ, ਇੱਕ ਬੜਾ ਹੀ ਵਧੀਆ ਮੰਦਰ ਆ, ਅੱਜ ਸੋਮਵਾਰ ਆ, ਭੋਲੇਨਾਥ ਦੇ ਦਰਸ਼ਨ ਕਰ ਲਵੀਂ। ਹਰਿੰਦਰ ਦਾ ਮਕਸਦ ਤਾਂ ਕੁਝ ਹੋਰ ਹੀ ਸੀ, ਉਹ ਆਪਣੇ ਮਨ ਵਿੱਚ ਕੋਈ ਹੋਰ ਹੀ ਵਿਚਾਰ ਬਣਾਏ ਹੋਏ ਸੀ, ਪਰ ਸੁਮਨ ਜੀ ਕੁਝ ਨਾ ਸਮਝੀ। ਉਹ ਵਿਚਾਰੀ ਖੁਸ਼ੀ-ਖੁਸ਼ੀ ਬੇਟੇ ਦੇ ਨਾਲ ਮੰਦਰ ਦੇ ਲਈ ਨਿਕਲ ਗਈ। ਮੰਦਰ ਪਹੁੰਚਦੇ ਹੀ ਹਰਿੰਦਰ ਬੋਲਿਆ, ਮਾਂ ਤੂੰ ਅੰਦਰ ਜਾ ਕੇ ਦਰਸ਼ਨ ਕਰ ਲਾ, ਮੈਂ ਆਉਂਦਾ ਹਾਂ, ਕੁਝ ਕੰਮ ਆ ਜਰਾ ਉਹ ਨਿਪਟਾ ਆਵਾਂ। ਉਹ ਅੰਦਰ ਗਈ ਤੇ ਜਾ ਕੇ ਪੂਜਾ ਪਾਠ ਕਰਨ ਲੱਗੀ ਤੇ ਹਰਿੰਦਰ ਆਪਣੀ ਮਾਂ ਨੂੰ ਛੱਡ ਕੇ ਉੱਥੋਂ ਨਿਕਲ ਗਿਆ ਤੇ ਸੁਮਨ ਜੀ ਆਪਣੇ ਪੂਜਾ ਪਾਠ ਵਿੱਚ ਲੱਗੀ ਰਹੀ। ਉਹਨਾਂ ਨੂੰ ਇੱਕ ਘੰਟਾ ਤਾਂ ਹੋ ਹੀ ਚੁੱਕਿਆ ਸੀ ਉੱਥੇ ਪੂਜਾ ਕਰਦੇ ਕਰਦੇ, ਪਤਾ ਨਹੀਂ ਚੱਲਿਆ ਤੇ ਉਹ ਦੋ ਘੰਟੇ ਹੋਰ ਬੈਠੀ ਰਹੀ। ਇਵੇਂ ਹੀ ਬੈਠੇ ਬੈਠੇ ਉਸ ਨੂੰ ਤਿੰਨ ਘੰਟੇ ਹੋ ਗਏ, ਪਰ ਹਰਿੰਦਰ ਉਹਨਾਂ ਨੂੰ ਲੈਣ ਲਈ ਨਹੀਂ ਆਇਆ। ਹੁਣ ਤਾਂ ਸੂਰਜ ਬਿਲਕੁਲ ਸਿਰ ਤੇ ਚੜ੍ਹ ਆਇਆ ਸੀ। ਸੁਮਨ ਜੀ ਨੂੰ ਭੁੱਖ ਲੱਗਣ ਲੱਗੀ। ਉਹ ਮੰਦਰ ਤੋਂ ਬਾਹਰ ਨਿਕਲੀ ਤੇ ਉੱਥੇ ਹੀ ਆਸ-ਪਾਸ ਹੀ ਹਰਿੰਦਰ ਨੂੰ ਲੱਭਣ ਲੱਗੀ। ਉਹ ਕਈ ਘੰਟਿਆਂ ਤੱਕ ਉੱਥੇ ਬੈਠੀ ਰਹੀ, ਪਰ ਜਦੋਂ ਦੁਪਹਿਰ ਦਾ ਇੱਕ ਵੱਜਿਆ ਤਾਂ ਹਰਿੰਦਰ ਉਹਨਾਂ ਨੂੰ ਲੈਣ ਨਹੀਂ ਪਹੁੰਚਿਆ ਤਾਂ ਉਹ ਬਹੁਤ ਪਰੇਸ਼ਾਨ ਹੋ ਗਈ। ਪਰ ਉਹ ਕਰ ਵੀ ਕੀ ਸਕਦੀ ਸੀ, ਨਾ ਹੀ ਤਾਂ ਉਹਨਾਂ ਨੂੰ ਘਰ ਦਾ ਐਡਰੈਸ ਯਾਦ ਸੀ, ਨਾ ਹੀ ਬੇਟੇ ਜਾਂ ਬਹੂ ਦਾ ਨੰਬਰ ਯਾਦ ਸੀ। ਵਿਚਾਰੀ ਜਾਂਦੀ ਵੀ ਕਿੱਥੇ, ਅਣਜਾਣ ਸ਼ਹਿਰ, ਅਣਜਾਣੇ ਲੋਕ। ਇਹ ਗੱਲ ਵੀ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਸੀ ਕਿ ਜੇਕਰ ਉਹ ਕਿਤੇ ਚਲੀ ਗਈ ਤਾਂ ਫਿਰ ਹਰਿੰਦਰ ਉਹਨਾਂ ਨੂੰ ਲੈਣ ਆਇਆ ਤਾਂ ਉਹ ਪਰੇਸ਼ਾਨ ਹੋ ਜਾਵੇਗਾ। ਇਸ ਲਈ ਉਹ ਉੱਥੇ ਹੀ ਪੌੜੀਆਂ ਤੇ ਬੈਠੀ ਰਹੀ। ਸਵੇਰ ਤੋਂ ਕੁਝ ਖਾਧਾ ਨਾ ਪੀਤਾ। ਵਿਚਾਰੀ ਵੈਸੇ ਹੀ ਪਤੀ ਦੇ ਜਾਣ ਤੋਂ ਬਾਅਦ ਖੁਦ ਤੇ ਧਿਆਨ ਨਾ ਦੇਣ ਪਾਉਣ ਕਾਰਨ ਪਹਿਲਾਂ ਹੀ ਇੰਨੀ ਕਮਜ਼ੋਰ ਸੀ ਤੇ ਉੱਪਰੋਂ ਸਵੇਰ ਦਾ ਕੁਝ ਨਾ ਖਾਣ ਦੇ ਕਾਰਨ ਹੀ ਉਹਨਾਂ ਨੂੰ ਉਹ ਉੱਥੇ ਹੀ ਬੇਹੋਸ਼ ਹੋ ਕੇ ਮੰਦਰ ਦੀਆਂ ਪੌੜੀਆਂ ਤੇ ਡਿੱਗਦੀ ਹੋਈ ਸੜਕ ਤੇ ਆ ਡਿੱਗੀ। ਉਸੇ ਵਕਤ ਇੱਕ ਕਾਲੀ ਗੱਡੀ ਸਾਹਮਣੇ ਰੁਕ ਗਈ, ਜਿਸ ਵਿੱਚੋਂ ਇੱਕ ਨੌਜਵਾਨ ਮੁੰਡਾ ਨਿਕਲਿਆ ਤੇ ਬੋਲਿਆ, ਅਰੇ ਅਰੇ ਆਂਟੀ ਜੀ, ਤੁਹਾਨੂੰ ਸੱਟ ਤਾਂ ਨਹੀਂ ਲੱਗੀ? ਪਰ ਸੁਮਨ ਜੀ ਬੇਹੋਸ਼ ਸੀ। ਕੋਲ ਖੜੇ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਪਾਣੀ ਦੇ ਛੱਟੇ ਮਾਰੇ ਤਾਂ ਉਹਨਾਂ ਦੀ ਅੱਖ ਖੁੱਲੀ। ਉਹ ਬਹੁਤ ਘਬਰਾ ਗਈ ਸੀ। ਹੋਸ਼ ਵਿੱਚ ਆਉਂਦੇ ਹੀ ਹਰਿੰਦਰ ਹਰਿੰਦਰ ਚਿੱਲਾਉਣ ਲੱਗੀ। ਉਹਨਾਂ ਨੂੰ ਆਪਣੇ ਬੇਟੇ ਦੇ ਘਰ ਦਾ ਪਤਾ ਤਾਂ ਯਾਦ ਨਹੀਂ ਸੀ, ਪਰ ਉਹ ਸ਼ਹਿਰ ਦਾ ਨਾਂ ਜਾਣਦੀ ਸੀ। ਜਦੋਂ ਹੋਸ਼ ਆਇਆ ਤਾਂ ਸਾਹਮਣੇ ਇੱਕ ਲੜਕਾ ਖੜਾ ਸੀ ਜੋ ਬਹੁਤ ਹੀ ਪਰੇਸ਼ਾਨ ਸੀ। ਸੁਮਨ ਜੀ ਦੇ ਹੋਸ਼ ਵਿੱਚ ਆਉਂਦੇ ਹੀ ਉਹ ਬੋਲਿਆ, ਆਂਟੀ ਜੀ ਤੁਸੀਂ ਉੱਥੇ ਬੇਹੋਸ਼ ਹੋ ਗਏ ਸੀ ਸ਼ਾਇਦ, ਤੇ ਤੁਸੀਂ ਮੇਰੀ ਗੱਡੀ ਦੇ ਅੱਗੇ ਆ ਡਿੱਗੇ। ਇਹਨਾਂ ਲੋਕਾਂ ਨੂੰ ਲੱਗਾ ਕਿ ਮੈਂ ਤੁਹਾਡੇ ਵਿੱਚ ਗੱਡੀ ਮਾਰ ਦਿੱਤੀ ਆ। ਤੁਸੀਂ ਇਹਨਾਂ ਨੂੰ ਦੱਸੋ ਕਿ ਇਹ ਸਭ ਗਲਤ ਸੋਚ ਰਹੇ ਆ। ਸੁਮਨ ਜੀ ਬੋਲੀ, ਹਾਂ ਬੇਟਾ, ਮੈਂ ਬੇਹੋਸ਼ ਹੀ ਹੋਈ ਸੀ, ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ। ਸੁਮਨ ਜੀ ਨੇ ਜਦੋਂ ਇਹ ਗੱਲ ਕੀਤੀ ਤਾਂ ਉਸ ਮੁੰਡੇ ਨੂੰ ਕੋਈ ਰਾਹਤ ਮਿਲੀ ਤੇ ਬਾਕੀ ਲੋਕ ਵੀ ਚਲੇ ਗਏ। ਫਿਰ ਉਹ ਮੁੰਡਾ ਬੋਲਿਆ, ਆਂਟੀ ਜੀ ਤੁਹਾਨੂੰ ਕਮਜ਼ੋਰੀ ਆ ਸ਼ਾਇਦ, ਤਾਂ ਹੀ ਤੁਹਾਨੂੰ ਚੱਕਰ ਆ ਗਏ।
ਪਰ ਇੰਨੀ ਧੁੱਪ ਵਿੱਚ ਤੁਸੀਂ ਇੱਥੇ ਕਿਉਂ ਖੜੇ ਹੋ? ਅਗਰ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਕਿਤੇ ਛੱਡ ਦੇਵਾਂ। ਸੁਮਨ ਜੀ ਨੂੰ ਇੰਨਾ ਤਾਂ ਪਤਾ ਸੀ ਕਿ ਉਹਨਾਂ ਦਾ ਬੇਟਾ ਕਿਸ ਸ਼ਹਿਰ ਵਿੱਚ ਰਹਿੰਦਾ ਆ, ਪਰ ਉਹ ਜ਼ਿਆਦਾ ਕੁਝ ਨਹੀਂ ਜਾਣਦੀ ਸੀ। ਉਹਨਾਂ ਨੇ ਕਿਹਾ, ਬੇਟਾ, ਮੈਂ ਆਪਣੇ ਬੇਟੇ ਦੇ ਨਾਲ ਸਵੇਰੇ ਮੰਦਰ ਆਈ ਸੀ, ਪਰ ਉਹ ਹਜੇ ਤੱਕ ਮੁੜ ਕੇ ਵਾਪਸ ਨਹੀਂ ਆਇਆ। ਮੁੰਡੇ ਨੇ ਕਿਹਾ, ਆਂਟੀ ਜੀ, ਤੁਸੀਂ ਮੈਨੂੰ ਐਡਰੈਸ ਦੱਸੋ, ਮੈਂ ਤੁਹਾਨੂੰ ਛੱਡ ਆਉਂਦਾ ਹਾਂ। ਉਹਨਾਂ ਨੇ ਦੱਸਿਆ ਕਿ ਮੈਨੂੰ ਸ਼ਹਿਰ ਦੇ ਨਾਂ ਤੋਂ ਇਲਾਵਾ ਹੋਰ ਕੁਝ ਨਹੀਂ ਪਤਾ। ਉਹ ਬੋਲਿਆ, ਚਲੋ ਕੋਈ ਗੱਲ ਨਹੀਂ, ਤੁਸੀਂ ਕਦੋਂ ਤੱਕ ਇੱਥੇ ਇੰਤਜ਼ਾਰ ਕਰਦੇ ਰਹੋਗੇ? ਤੁਸੀਂ ਮੇਰੇ ਨਾਲ ਚੱਲੋ, ਸ਼ਹਿਰ ਵਿੱਚ ਤਾਂ ਪਹੁੰਚ ਜਾਈਏ, ਫਿਰ ਘਰ ਕਿਵੇਂ ਲੱਭਣਾ ਆ ਉਹ ਵੀ ਸੋਚਦੇ ਆ। ਮੇਰਾ ਭਰਾ ਪੁਲਿਸ ਵਿੱਚ ਆ, ਇਸ ਲਈ ਤੁਸੀਂ ਨਿਸ਼ਚਿੰਤ ਰਹੋ, ਉਹ ਜਲਦੀ ਹੀ ਤੁਹਾਡੇ ਬੇਟੇ ਨੂੰ ਲੱਭ ਲਵੇਗਾ। ਮੁੰਡਾ ਸੁਮਨ ਜੀ ਨੂੰ ਲੈ ਕੇ ਨਿਕਲ ਗਿਆ। ਸੁਮਨ ਜੀ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਇੱਕ ਬਹੁਤ ਵੱਡੀ ਕੰਪਨੀ ਵਿੱਚ ਕੰਮ ਕਰਦਾ ਆ ਤੇ ਉਹ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਰਹਿੰਦਾ ਆ। ਮੁੰਡੇ ਨੇ ਦੱਸਿਆ ਕਿ ਮੈਂ ਵੀ ਦਿੱਲੀ ਦਾ ਹੀ ਰਹਿਣ ਵਾਲਾ ਆ, ਪਰਿਵਾਰ ਦੇ ਨਾਲ ਨਹੀਂ ਰਹਿੰਦਾ। ਸ਼ਹਿਰ ਵਿੱਚ ਦਾਖਲ ਹੋਣ ਤੋਂ ਬਾਅਦ ਮੁੰਡਾ ਸੋਚ ਵਿੱਚ ਪੈ ਗਿਆ ਕਿ ਉਹ ਹੁਣ ਕੀ ਕਰੇ। ਉਸਨੇ ਆਪਣੇ ਭਰਾ ਨੂੰ ਫੋਨ ਕਰਕੇ ਬੁਲਾਇਆ ਤੇ ਸਾਰੀ ਗੱਲ ਸਮਝਾ ਦਿੱਤੀ। ਉਸਦਾ ਭਰਾ ਵੀ ਜਲਦੀ ਉਹਨਾਂ ਦੇ ਕੋਲ ਪਹੁੰਚ ਗਿਆ। ਉੱਥੇ ਆ ਕੇ ਜਦੋਂ ਅਸੀਂ ਸੁਮਨ ਜੀ ਨੂੰ ਵੇਖਿਆ, ਫਿਰ ਪੁੱਛਿਆ ਕਿ ਤੁਸੀਂ ਉੱਥੇ ਕਦੋਂ ਤੋਂ ਬੈਠੇ ਸੀ ਆਂਟੀ ਜੀ? ਤਾਂ ਉਹਨਾਂ ਨੇ ਸਾਰੀ ਗੱਲ ਦੱਸੀ ਕਿ ਕਿਵੇਂ ਅੱਜ ਸਵੇਰੇ ਹਰਿੰਦਰ ਮੰਦਰ ਲੈ ਕੇ ਜਾਣ ਦੀ ਜਿੱਦ ਕਰ ਰਿਹਾ ਸੀ ਤੇ ਫਿਰ ਉਹ ਮੰਦਰ ਤਾਂ ਸਵੇਰੇ ਹੀ ਪਹੁੰਚ ਗਏ ਸੀ ਤੇ ਹੁਣ ਤਾਂ ਸ਼ਾਮ ਹੋ ਚੁੱਕੀ ਸੀ, ਇਸ ਲਈ ਉਹ ਉਸ ਮੁੰਡੇ ਦੇ ਨਾਲ ਆਈ ਸੀ ਕਿ ਜੇ ਸ਼ਹਿਰ ਵਿੱਚ ਪਹੁੰਚ ਜਾਊਗੀ ਤਾਂ ਕਿਸੇ ਵੀ ਤਰ੍ਹਾਂ ਘਰ ਤੱਕ ਤਾਂ ਪਹੁੰਚ ਹੀ ਜਾਊਗੀ, ਕਿਉਂਕਿ ਉਹ ਮੁੰਡਾ ਜੋ ਹੁਣੇ ਆਇਆ ਸੀ ਉਸ ਦਾ ਨਾਂ ਅਜੇ ਸੀ, ਉਹ ਪੁਲਿਸ ਵਿੱਚ ਹੀ ਸੀ। ਤਾਂ ਉਸ ਨੂੰ ਸਮਝਦੇ ਦੇਰ ਨਾ ਲੱਗੀ ਕਿ ਹਰਿੰਦਰ ਨੇ ਆਪਣੀ ਮਾਂ ਕੋਲੋਂ ਪਿੱਛਾ ਛਡਵਾਉਣ ਦੇ ਲਈ ਉਹਨਾਂ ਨੂੰ ਉੱਥੇ ਛੱਡਿਆ ਸੀ। ਉਹ ਬੋਲਿਆ, ਆਂਟੀ ਜੀ, ਮੈਨੂੰ ਤਾਂ ਲੱਗਦਾ ਆ ਤੁਸੀਂ ਸਵੇਰ ਤੋਂ ਕੁਝ ਖਾਧਾ ਵੀ ਨਹੀਂ ਆ, ਆਓ ਪਹਿਲਾਂ ਕੁਝ ਖਾ ਲਵੋ, ਫਿਰ ਤੁਹਾਡੇ ਬੇਟੇ ਨੂੰ ਲੱਭਦੇ ਆ। ਸੁਮਨ ਜੀ ਨੂੰ ਭੁੱਖ ਤਾਂ ਬੜੀ ਜ਼ੋਰ ਦੀ ਲੱਗੀ ਹੋਈ ਸੀ, ਪਰ ਉਹਨਾਂ ਨੇ ਅਣਜਾਣ ਮੁੰਡੇ ਤੇ ਬੋਝ ਬੰਨ੍ਹਣਾ ਸਹੀ ਨਹੀਂ ਲੱਗਿਆ। ਉਹ ਬੋਲੀ, ਨਹੀਂ ਬੇਟਾ, ਇੱਕ ਵਾਰ ਮੇਰਾ ਬੇਟਾ ਮਿਲ ਜਾਵੇ, ਫਿਰ ਆਰਾਮ ਨਾਲ ਬੈਠ ਕੇ ਖਾਊਂਗੀ, ਤੁਸੀਂ ਦੋਨੋਂ ਖਾ ਲਓ ਖਾਣਾ। ਉਹ ਬੋਲੇ, ਅਸੀਂ ਵੀ ਤਾਂ ਖਾ ਰਹੇ ਹਾਂ ਆਂਟੀ ਜੀ, ਤੇ ਬੇਟਾ ਜਿੱਥੇ ਭੱਜੇ ਕਿੱਥੇ ਭੱਜਿਆ ਜਾ ਰਿਹਾ ਆ? ਜਿੱਥੇ ਵੀ ਹੋਵੇਗਾ ਉਸ ਨੂੰ ਉੱਥੇ ਹੀ ਫੜ ਲਵਾਂਗੇ, ਤੁਸੀਂ ਪਰੇਸ਼ਾਨ ਨਾ ਹੋ, ਅਸੀਂ ਵੀ ਤਾਂ ਤੁਹਾਡੇ ਬੇਟੇ ਵਰਗੇ ਹੀ ਹਾਂ, ਇੰਨਾ ਨਾ ਸੋਚੋ, ਖਾਣਾ ਖਾ ਲਵੋ, ਆਜੋ। ਉਹਨਾਂ ਨੇ ਸੁਮਨ ਜੀ ਨੂੰ ਖਾਣਾ ਖਵਾਇਆ ਤੇ ਫਿਰ ਆਪਣੇ ਘਰ ਹੀ ਲੈ ਕੇ ਚਲੇ ਗਏ। ਅਜੇ ਬੋਲਿਆ, ਆਂਟੀ ਜੀ, ਰਾਤ ਬਹੁਤ ਹੋ ਗਈ ਆ, ਮੈਂ ਕੱਲ ਤੁਹਾਨੂੰ ਤੁਹਾਡੇ ਬੇਟੇ ਦੇ ਕੋਲ ਛੱਡ ਆਵਾਂਗਾ। ਉਧਰ ਹਰਿੰਦਰ ਆਫਿਸ ਵਿੱਚ ਜਾ ਕੇ ਮਜ਼ੇ ਨਾਲ ਟੀਵੀ ਵੇਖ ਰਿਹਾ ਸੀ ਤੇ ਉਸ ਦੀ ਪਤਨੀ ਨੇ ਪੁੱਛਿਆ, ਹਰਿੰਦਰ, ਮੰਮੀ ਜੀ ਕਿੱਥੇ ਆ? ਤੁਸੀਂ ਸਵੇਰੇ ਮੰਦਰ ਲੈ ਕੇ ਗਏ ਸੀ, ਉਹ ਸਵੇਰ ਦੇ ਘਰ ਨਹੀਂ ਆਏ। ਹਰਿੰਦਰ ਬੋਲਿਆ, ਨਹੀਂ ਆਈ ਤਾਂ ਆ ਜਾਵੇਗੀ, ਕਿਤੇ ਘੁੰਮਣ ਗਈ ਹੋਵੇਗੀ। ਉਸ ਦੀ ਪਤਨੀ ਬੋਲੀ, ਤਾਂ ਤੁਹਾਡੇ ਉਹ ਗਈ ਤਾਂ ਤੁਹਾਡੇ ਨਾਲ ਹੀ ਸੀ, ਫਿਰ ਤੁਸੀਂ ਕਿੱਥੇ ਛੱਡ ਆਏ ਉਹਨਾਂ ਨੂੰ? ਹਰਿੰਦਰ, ਦੱਸੋ ਮੈਨੂੰ। ਹਰਿੰਦਰ, ਤੈਨੂੰ ਸੁਣਾਈ ਨਹੀਂ ਦੇ ਰਿਹਾ? ਹਰਿੰਦਰ ਜ਼ੋਰ ਨਾਲ ਚਿੱਲਾਇਆ। ਕੀ ਹਰਿੰਦਰ ਹਰਿੰਦਰ ਪਾਗਲ ਹੋ ਗਈ ਆਂ ਤੇ ਇੰਨਾ ਕਿਉਂ ਮਰੀ ਜਾ ਰਹੀ ਆਂ? ਉਹ ਮੇਰੀ ਮਾਂ ਆ, ਮੈਂ ਚਾਹੇ ਜੋ ਮਰਜ਼ੀ ਕਰਾਂ, ਚਾਹੇ ਜਿੱਥੇ ਛੱਡਾਂ, ਤੂੰ ਆਪਣੇ ਆਪ ਤੇ ਧਿਆਨ ਦੇ, ਆਈ ਸਮਝ? ਉਸਦੀ ਪਤਨੀ ਬੋਲੀ, ਮੈਂ ਤਾਂ ਸਮਝ ਰਹੀ ਹਾਂ, ਪਰ ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਉਹ ਤੁਹਾਡੀ ਮਾਂ ਆ, ਜਿਨ੍ਹਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਤੁਸੀਂ ਇੱਕ ਅਣਜਾਣ ਸ਼ਹਿਰ ਵਿੱਚ ਛੱਡ ਦਿੱਤਾ ਆ। ਕਰਮਾਂ ਦਾ ਫਲ ਇਸੇ ਜਨਮ ਵਿੱਚ ਮਿਲਦਾ ਆ। ਹਰਿੰਦਰ, ਇਹ ਦਿਮਾਗ ਵਿੱਚ ਰੱਖਿਓ, ਜਿਵੇਂ ਦਾ ਬੀਜੋਗੇ ਨਾ ਉਵੇਂ ਦਾ ਹੀ ਕੱਟਣਾ ਪਵੇਗਾ ਤੇ ਵਕਤ ਨਿਕਲਣ ਤੋਂ ਬਾਅਦ ਪਛਤਾਉਣਾ ਨਾਲ ਕੁਝ ਨਹੀਂ ਹੋਵੇਗਾ। ਉਹ ਇੰਨਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਧਰ ਸੁਮਨ ਜੀ ਦੇ ਬਾਰੇ ਵਿੱਚ ਅਜੇ ਨੇ ਘਰ ਸਾਰਿਆਂ ਨੂੰ ਦੱਸ ਦਿੱਤਾ ਸੀ। ਉਸ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਸੁਮਨ ਜੀ ਬਸ ਸਵੇਰ ਹੁੰਦੇ ਹੀ ਇੰਤਜ਼ਾਰ ਕਰ ਰਹੀ ਸੀ। ਅਗਲੇ ਦਿਨ ਹਰਿੰਦਰ ਆਪਣੇ ਕੰਮ ਤੇ ਨਿਕਲ ਗਿਆ, ਪਰ ਉਸ ਦੀ ਪਤਨੀ ਦੀਆਂ ਗੱਲਾਂ ਦਾ ਉਸ ਉੱਤੇ ਕੁਝ ਤਾਂ ਅਸਰ ਹੋਇਆ ਸੀ। ਉਦੋਂ ਹੀ ਉਸ ਦੇ ਘਰ ਦੇ ਬਾਹਰ ਇੱਕ ਔਰਤ ਜੋ ਆਪਣੇ ਬੇਟੇ ਨੂੰ ਗੋਦੀ ਵਿੱਚ ਉਠਾਏ ਹੋਏ ਸੀ, ਜਦੋਂ ਕਿ ਉਹ ਖੁਦ ਇੱਕ ਅਪਾਹਜ ਸੀ, ਕਦੀ ਆਪਣੀ ਸੋਟੀ ਸੰਭਾਲਦੀ, ਫਿਰ ਆਪਣੇ ਬੱਚੇ ਨੂੰ। ਇਹ ਸਾਰਾ ਕੁਝ ਵੇਖ ਕੇ ਉਸ ਨੂੰ ਉਹ ਸਾਰਾ ਕੁਝ ਯਾਦ ਆਉਣ ਲੱਗਾ ਜੋ ਬਚਪਨ ਵਿੱਚ ਉਸਨੇ ਆਪਣੀ ਮਾਂ ਦੇ ਪਿਆਰ ਵਿੱਚ ਬਿਤਾਇਆ ਸੀ। ਉਹ ਯਾਦ ਕਰਨ ਲੱਗਾ ਜਿਵੇਂ ਛੋਟੀ ਜਿਹੀ ਸੱਟ ਲੱਗਣ ਤੇ ਵੀ ਉਸ ਦੀ ਮਾਂ ਉਸ ਨੂੰ ਕਿੰਨਾ ਪਿਆਰ ਕਰਦੀ ਸੀ, ਕਿ ਉਦੋਂ ਹੀ ਉਸ ਦੀ ਨਜ਼ਰ ਸੜਕ ਤੇ ਪਈ ਪਾਟੀ ਹੋਈ ਸ਼ਾਲ ਵਿਛਾ ਕੇ ਲੇਟੀ ਹੋਈ ਇੱਕ ਔਰਤ ਤੇ ਪਈ, ਜਿਸ ਦੇ ਪੈਰਾਂ ਵਿੱਚ ਇੰਨੀ ਸੱਟ ਲੱਗੀ ਹੋਈ ਸੀ ਕਿ ਖੂਨ ਨਿਕਲ ਰਿਹਾ ਸੀ। ਉਹ ਦਰਦ ਨਾਲ ਕੁਰਲਾ ਰਹੀ ਸੀ, ਪਾਸੇ ਬਦਲ ਰਹੀ ਸੀ। ਉਦੋਂ ਹੀ ਹਰਿੰਦਰ ਨੂੰ ਸੁਮਨ ਜੀ ਵਿੱਚ ਉਸ ਔਰਤ ਵਿੱਚ ਆਪਣੀ ਮਾਂ ਨਜ਼ਰ ਆਈ ਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਹੁਣ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋ ਰਿਹਾ ਸੀ। ਉਹ ਆਪਣੀ ਮਾਂ ਦੇ ਜਿਸ ਪਿਆਰ ਤੇ ਦੁਲਾਰ ਨੂੰ ਭੁੱਲ ਚੁੱਕਿਆ ਸੀ, ਉਸ ਨੂੰ ਯਾਦ ਆਉਣ ਲੱਗਾ। ਉਹ ਤੁਰੰਤ ਹੀ ਉਸ ਮੰਦਰ ਪਹੁੰਚਿਆ ਜਿੱਥੇ ਉਸਨੇ ਆਪਣੀ ਮਾਂ ਨੂੰ ਛੱਡਿਆ ਸੀ, ਪਰ ਇੱਥੇ ਤਾਂ ਦੂਰ ਦੂਰ ਤੱਕ ਕਿਤੇ ਉਸਦੀ ਮਾਂ ਨਹੀਂ ਸੀ। ਆਸ-ਪਾਸ ਉਸਨੇ ਲੋਕਾਂ ਨੂੰ ਹੁਲੀਆ ਦੱਸਿਆ ਤੇ ਪੁੱਛਿਆ ਤਾਂ ਉੱਥੇ ਫੁੱਲਾਂ ਦੀ ਦੁਕਾਨ ਲਗਾਉਣ ਵਾਲੇ ਨੇ ਦੱਸਿਆ ਕਿ ਕੱਲ੍ਹ ਇੱਕ ਔਰਤ ਸੀ ਇੱਥੇ, ਜਿਹੜੀ ਕਈ ਘੰਟੇ ਪੌੜੀਆਂ ਤੇ ਕਿਸੇ ਦਾ ਇੰਤਜ਼ਾਰ ਕਰ ਰਹੀ ਸੀ, ਪਰ ਉਸ ਨੂੰ ਲੈਣ ਕੋਈ ਨਹੀਂ ਆਇਆ। ਫਿਰ ਇੱਕ ਮੁੰਡੇ ਦੀ ਗੱਡੀ ਤੇ ਅੱਗੇ ਆ ਗਈ। ਇਹ ਸੁਣ ਕੇ ਤਾਂ ਜਿਵੇਂ ਹਰਿੰਦਰ ਦੀ ਜਾਨ ਹੀ ਨਿਕਲ ਗਈ ਹੋਵੇ। ਉਹ ਸੋਚਣ ਲੱਗਾ ਕਿ ਮੈਂ ਕਿੰਨਾ ਸਵਾਰਥੀ ਹਾਂ, ਜਿਸ ਮਾਂ ਨੇ ਮੈਨੂੰ ਪਾਲ ਪੋਸ ਕੇ ਇੰਨਾ ਵੱਡਾ ਕਰ ਦਿੱਤਾ, ਮੈਨੂੰ ਪੜ੍ਹਾਇਆ ਲਿਖਾਇਆ, ਮੇਰੀ ਹਰ ਖੁਆਇਸ਼ ਪੂਰੀ ਕੀਤੀ, ਮੇਰੇ ਕੋਲੋਂ ਉਸ ਮਾਂ ਦਾ ਢਿੱਡ ਤੱਕ ਨਾ ਭਰਿਆ ਗਿਆ। ਉਹ ਇੰਨਾ ਸਭ ਸੋਚਣ ਲੱਗਾ ਕਿ ਉੱਥੇ ਫੁੱਲਾਂ ਵਾਲੇ ਦੀ ਪਤਨੀ ਆਈ ਤੇ ਬੋਲੀ, ਪਰ ਉਹ ਮਾਤਾ ਜੀ ਠੀਕ ਆ, ਉਹ ਮੁੰਡਾ ਉਹਨਾਂ ਨੂੰ ਆਪਣੇ ਨਾਲ ਲੈ ਗਿਆ, ਉਹ ਬਸ ਬੇਹੋਸ਼ ਹੋ ਗਈ ਸੀ। ਹਰਿੰਦਰ ਨੂੰ ਥੋੜੀ ਰਾਹਤ ਮਿਲੀ, ਨਾਲ ਹੀ ਉਹ ਹੁਣ ਪਰੇਸ਼ਾਨ ਹੋ ਗਿਆ ਕਿ ਉਸ ਦੀ ਮਾਂ ਕਿੱਥੇ ਆ। ਆਖਿਰ ਉਹ ਉੱਥੋਂ ਨਿਕਲਿਆ ਤੇ ਆਪਣੀ ਮਾਂ ਨੂੰ ਲੱਭਣ ਲੱਗਾ।
ਇੱਧਰ ਅਜੇ ਨੇ ਨਾਸ਼ਤਾ ਕਰਦੇ ਹੋਏ ਸੁਮਨ ਜੀ ਦੇ ਘਰ ਦੇ ਆਸ-ਪਾਸ ਦਾ ਮਾਹੌਲ ਜਾਂ ਕੋਈ ਪਹਿਚਾਣ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਸੁਮਨ ਜੀ ਨੇ ਦੱਸਿਆ, ਬੇਟਾ, ਮੇਰਾ ਬੇਟਾ ਬਹੁਤ ਵੱਡੀ ਸਾਰੀ ਬਿਲਡਿੰਗ ਵਿੱਚ ਰਹਿੰਦਾ ਆ। ਪੂਰੀ ਬਿਲਡਿੰਗ ਤੇ ਗਾਂਧੀ ਜੀ ਦੀ ਤਸਵੀਰ ਬਣੀ ਹੋਈ ਆ ਤੇ ਸਾਡੇ ਘਰ ਦੇ ਪਿੱਛੇ ਹੀ ਇੱਕ ਬਹੁਤ ਵੱਡਾ ਹਸਪਤਾਲ ਆ, ਜਿਸ ਉੱਤੇ ਐਮ ਕੇ ਲਿਖਿਆ ਹੋਇਆ ਆ। ਫਿਰ ਉਸ ਤੋਂ ਅੱਗੇ ਮੇਰੇ ਕੋਲੋਂ ਕੁਝ ਪੜਿਆ ਲਿਖਿਆ ਹੋਇਆ ਆ, ਪਰ ਮੇਰੇ ਕੋਲੋਂ ਉਹ ਪੜਿਆ ਨਹੀਂ ਜਾਂਦਾ। ਅਜੇ ਨੇ ਸ਼ਹਿਰ ਦੀ ਸਭ ਤੋਂ ਵੱਡੀ ਬਿਲਡਿੰਗ ਦੀ ਫੋਟੋ ਨੈੱਟ ਤੋਂ ਕੱਢੀ, ਫਿਰ ਐਮ ਕੇ ਹਸਪੀਟਲ ਸਰਚ ਕੀਤਾ, ਕਿਉਂਕਿ ਸੁਮਨ ਜੀ ਦਾ ਬੇਟਾ ਇੱਕ ਚੰਗੀ ਸੁਸਾਇਟੀ ਵਿੱਚ ਰਹਿੰਦਾ ਸੀ, ਜਿਸ ਦੀ ਫੁਟੇਜ ਨੈੱਟ ਤੇ ਪਾਈ ਹੋਈ ਸੀ। ਪੇਂਟਿੰਗ ਵੇਖ ਕੇ ਉਹ ਪਹਿਚਾਣ ਗਈ, ਹਾਂ ਹਾਂ ਬੇਟਾ, ਇਹੀ ਆ ਮੇਰੇ ਬੇਟੇ ਦਾ ਘਰ। ਫਿਰ ਹਸਪੀਟਲ ਦੀ ਫੋਟੋ ਵਿਖਾ ਕੇ ਅਜੇ ਨੇ ਪੱਕਾ ਕੀਤਾ ਤੇ ਸੁਮਨ ਜੀ ਨੂੰ ਲੈ ਕੇ ਚੱਲ ਪਿਆ ਉਹਨਾਂ ਨੂੰ ਉਹਨਾਂ ਦੇ ਘਰ ਛੱਡਣ। ਬਿਲਡਿੰਗ ਤਾਂ ਮਿਲ ਗਈ, ਪਰ ਫਲੋਰ ਕਿਹੜਾ ਸੀ, ਫਲੈਟ ਕਿਹੜਾ ਸੀ, ਉਹਨਾਂ ਨੂੰ ਕੋਈ ਆਈਡੀਆ ਨਹੀਂ ਸੀ। ਪਰ ਅਜੇ ਨੇ ਸਿਕਿਉਰਿਟੀ ਗਾਰਡ ਨੂੰ ਬੁਲਾਇਆ ਤੇ ਹਰਿੰਦਰ ਦੇ ਨਾਮ ਤੋਂ ਫਲੈਟ ਨੰਬਰ ਪਤਾ ਕੀਤਾ ਤੇ ਸੁਮਨ ਜੀ ਨੂੰ ਲੈ ਕੇ ਉਹਨਾਂ ਦੇ ਘਰ ਗਿਆ। ਸੁਮਨ ਜੀ ਦੀ ਬਹੂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਆਪਣੀ ਸੱਸ ਨੂੰ ਗਲੇ ਲਗਾ ਕੇ ਰੋਣ ਲੱਗੀ, ਮਾਂ, ਤੁਸੀਂ ਠੀਕ ਤਾਂ ਹੋਣਾ? ਉਦੋਂ ਹੀ ਅਜੇ ਬੋਲਿਆ, ਇਹ ਡਰਾਮਾ ਬੰਦ ਕਰੋ, ਇਹ ਦੱਸੋ ਕਿ ਤੁਹਾਡਾ ਪਤੀ ਕਿੱਥੇ ਆ? ਸੁਮਨ ਜੀ ਅਜੇ ਦੀ ਤਰਫ ਵੇਖ ਕੇ ਬੋਲੀ, ਬੇਟਾ, ਕਿਵੇਂ ਦੀਆਂ ਗੱਲਾਂ ਕਰ ਰਹੇ ਹੋ? ਅਜੇ ਬੋਲਿਆ, ਸਹੀ ਕਹਿ ਰਿਹਾ ਵਾਂ ਆਂਟੀ ਜੀ, ਪੁੱਛੋ ਆਪਣੀ ਬਹੂ ਨੂੰ, ਇਸੇ ਦੇ ਕਹਿਣ ਤੇ ਤੁਹਾਨੂੰ ਛੱਡ ਆਇਆ ਹੋਵੇਗਾ ਉੱਥੇ। ਸੁਮਨ ਜੀ ਦੀ ਬਹੂ ਚੁੱਪ ਰਹੀ, ਕਿਉਂਕਿ ਉਹ ਜਾਣਦੀ ਸੀ ਗਲਤੀ ਉਸ ਦੇ ਪਤੀ ਦੀ ਹੀ ਆ। ਉੱਪਰ ਤੋਂ ਅਜੇ ਵਰਦੀ ਵਿੱਚ ਸੀ ਤੇ ਵੈਸੇ ਵੀ ਜ਼ਿਆਦਾ ਨਾ ਬੋਲਣ ਵਿੱਚ ਹੀ ਉਸਨੇ ਆਪਣੀ ਭਲਾਈ ਸਮਝੀ। ਤੇ ਉਧਰ ਹਰਿੰਦਰ ਪਾਗਲਾਂ ਦੀ ਤਰ੍ਹਾਂ ਆਪਣੀ ਮਾਂ ਨੂੰ ਲੱਭ ਰਿਹਾ ਸੀ। ਹਰਿੰਦਰ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ। ਉਹ ਪੂਰਾ ਦਿਨ ਆਪਣੀ ਮਾਂ ਨੂੰ ਲੱਭ ਰਿਹਾ ਸੀ ਤਾਂ ਉਦੋਂ ਹੀ ਉਸ ਦੀ ਪਤਨੀ ਦੀ ਕਾਲ ਆਈ। ਉਹ ਬੋਲੀ, ਹਰਿੰਦਰ ਸੁਣੋ, ਤੁਸੀਂ ਹੁਣੇ ਹੀ ਘਰ ਆ ਜਾਓ। ਹਰਿੰਦਰ ਅੱਜ ਵੈਸੇ ਵੀ ਕੰਮ ਤੇ ਨਹੀਂ ਗਿਆ ਸੀ। ਉਹ ਆਇਆ, ਆਉਂਦੇ ਹੀ ਉਸਨੇ ਵੇਖਿਆ ਕਿ ਦਰਵਾਜ਼ਾ ਉਸਦੀ ਮਾਂ ਨੇ ਖੋਲ੍ਹਿਆ ਆ। ਇੱਕ ਪਲ ਤਾਂ ਉਹ ਯਕੀਨ ਨਹੀਂ ਕਰ ਪਾਇਆ, ਫਿਰ ਰੋਂਦੇ ਰੋਂਦੇ ਆਪਣੀ ਮਾਂ ਨਾਲ ਲਿਪਟ ਗਿਆ ਤੇ ਮਾਫੀ ਮੰਗਣ ਲੱਗਾ। ਉਦੋਂ ਹੀ ਬਾਹਰ ਆਉਂਦਾ ਹੋਇਆ ਅਜੇ ਬੋਲਿਆ, ਕਿੰਨਾ ਵਧੀਆ ਡਰਾਮਾ ਕਰਦੇ ਹੋ ਦੋਵੇਂ ਪਤੀ ਪਤਨੀ। ਉਸਨੇ ਅਜੇ ਦਾ ਕਾਲਰ ਫੜਦੇ ਹੋਏ ਕਿਹਾ, ਜੇ ਅੱਜ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਤੂੰ ਆਪਣੀ ਮਾਂ ਦੇ ਨਾਲ ਇਵੇਂ ਦਾ ਕੁਝ ਵੀ ਕਰਦਾ ਆ ਜੋ ਉਹਨਾਂ ਨੂੰ ਦੁੱਖ ਦਵੇ, ਤਾਂ ਮੈਂ ਤੈਨੂੰ ਛੱਡੂੰਗਾ ਨਹੀਂ। ਸੁਮਨ ਜੀ ਕੁਝ ਸਮਝ ਨਹੀਂ ਪਾ ਰਹੀ ਸੀ। ਉਹ ਬੋਲੀ, ਅਜੇ ਬੇਟਾ, ਇਹ ਤੂੰ ਕੀ ਕਹਿ ਰਿਹਾ ਆ? ਤਾਂ ਅਜੇ ਬੋਲਿਆ, ਆਂਟੀ ਜੀ, ਤੁਹਾਡਾ ਬੇਟਾ ਜਾਣਬੁੱਝ ਕੇ ਤੁਹਾਨੂੰ ਉੱਥੇ ਛੱਡ ਆਇਆ ਸੀ। ਸੁਮਨ ਜੀ ਹੈਰਾਨ ਰਹਿ ਗਈ। ਉਹ ਹਰਿੰਦਰ ਵੱਲ ਵੇਖਣ ਲੱਗੀ ਤਾਂ ਹਰਿੰਦਰ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਫੁੱਟ-ਫੁੱਟ ਕੇ ਰੋਣ ਲੱਗਾ, ਮੈਨੂੰ ਮਾਫ ਕਰ ਦੇ ਮਾਂ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਆਪਣੇ ਸਵਾਰਥ ਵਿੱਚ ਬਿਲਕੁਲ ਅੰਨ੍ਹਾ ਹੋ ਗਿਆ ਸੀ। ਮੈਨੂੰ ਤੁਹਾਡਾ ਰੋਕਣਾ ਟੋਕਣਾ ਬਹੁਤ ਪਰੇਸ਼ਾਨ ਕਰਦਾ ਸੀ। ਇਹ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਰੋਕਣ ਟੋਕਣ ਦੇ ਲਈ ਕੋਈ ਨਹੀਂ ਆ।
ਤੂੰ ਰਾਤ ਨੂੰ ਲੇਟ ਆ ਜਾਵੇਂ ਤਾਂ ਸ਼ਾਇਦ ਪਤਨੀ ਖਾਣਾ ਬਣਾਉਣ ਦਾ ਆਲਸ ਕਰ ਜਾਵੇ, ਪਰ ਮਾਂ ਤੈਨੂੰ ਕਦੀ ਵੀ ਭੁੱਖੇ ਪੇਟ ਸੌਣ ਨਹੀਂ ਦੇਵੇਗੀ। ਪਰਮਾਤਮਾ ਨੇ ਜੋ ਅਨਮੋਲ ਵਰਦਾਨ ਤੈਨੂੰ ਦਿੱਤਾ ਆ, ਉਸ ਦੀ ਕਦਰ ਕਰ, ਇਸ ਦੀ ਕੋਈ ਕੀਮਤ ਨਹੀਂ। ਇਹ ਜੋ ਪਿਆਰ ਸਾਨੂੰ ਮਿਲ ਰਿਹਾ ਆ, ਇਹ ਬਹੁਤ ਅਨਮੋਲ ਆ। ਕਿੰਨੇ ਹੀ ਐਵੇਂ ਦੇ ਬੱਚੇ ਆ ਜੋ ਤੜਫਦੇ ਆ ਦਿਨ ਰਾਤ, ਪਰ ਉਹਨਾਂ ਨੂੰ ਮਾਂ ਪਿਓ ਦਾ ਪਿਆਰ ਨਸੀਬ ਨਹੀਂ ਹੁੰਦਾ। ਹਰਿੰਦਰ ਨੂੰ ਆਪਣੀ ਗਲਤੀ ਦਾ ਪਛਤਾਵਾ ਸੀ। ਅਜੇ ਸੁਮਨ ਜੀ ਨੂੰ ਇਹ ਕਹਿ ਕੇ ਚਲਾ ਗਿਆ ਕਿ ਚੱਲਦਾ ਹਾਂ ਆਂਟੀ ਜੀ, ਆਉਂਦਾ ਜਾਂਦਾ ਰਹੂੰਗਾ, ਕੋਈ ਪਰੇਸ਼ਾਨੀ ਹੋਵੇ ਤਾਂ ਦੱਸਣਾ ਜ਼ਰੂਰ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।